36 ਪ੍ਰਾਪਰਟੀਆਂ ਅਜੇ ਵੀ ਇਵੈਕੂਏਸ਼ਨ ਆਰਡਰ ਹੇਠ ਹਨ। BC ਦਰਿਆਵਾਂ ਲਈ ਹੜ੍ਹਾਂ ਦਾ ਖਤਰਾ ਅਜੇ ਵੀ ਬਣਿਆ ਹੋਇਆ ਹੈ ਤੇ ਇਹ ਖਤਰਾ ਮੈਟਰੋ ਵੈਨਕੂਵਰ ਦੇ ਨਾਰਥ ਸ਼ੋਰ ਤੱਕ ਫੈਲ ਗਿਆ ਹੈ। ਐਨਵਾਇਰਮੈਂਟ ਕੈਨੇਡਾ ਨੇ ਦੱਖਣ ਪੱਛਮੀ ਬ੍ਰਿਟਿਸ਼ ਕੋਲੰਬੀਆ ਦੇ ਹੇਠਲੇ ਇਲਾਕਿਆਂ ਵਿੱਚ ਭਾਰੀ ਮੀਂਹ ਦੀਆਂ ਚੇਤਾਵਨੀਆਂ ਜਾਰੀ ਕੀਤੀਆਂ ਹਨ, ਜਦਕਿ ਕੁਝ ਖੇਤਰਾਂ ਵਿੱਚ ਵੱਡੇ ਹੜ੍ਹ ਤੋਂ ਬਾਅਦ ਸਫਾਈ ਦਾ ਕੰਮ ਜਾਰੀ ਹੈ। ਇਹ ਨਵੀਂ ਵਰਖਾ ਪਿਛਲੇ ਹਫ਼ਤੇ ਆਏ ਤੂਫਾਨ ਤੋਂ ਬਾਅਦ ਹੋ ਰਹੀ ਹੈ, ਜਿਸ ਨਾਲ BC ਤੇ ਫਰੇਜ਼ਰ ਵੈਲੀ ਦੇ ਖੇਤਾਂ ਤੇ ਘਰਾਂ ਵਿੱਚ ਪਾਣੀ ਭਰ ਗਿਆ ਸੀ। ਇਵੈਕੂਏਸ਼ਨ ਦੇ ਆਰਡਰ ਜਾਰੀ ਹੋਏ ਸਨ ਅਤੇ ਹਾਈਵੇ ਬੰਦ ਕਰਨੇ ਪਏ ਸਨ। ਤਾਜ਼ਾ ਹਾਲਾਤਾਂ ਮੁਤਾਬਕ ਐਬਸਫੋਰਡ ਵਿੱਚ 36 ਪ੍ਰਾਪਰਟੀਆਂ ਅਜੇ ਵੀ ਇਵੈਕੂਏਸ਼ਨ ਆਰਡਰ ਹੇਠ ਹਨ। 449 ਪ੍ਰਾਪਰਟੀਆਂ ਲਈ ਇਵੈਕੂਏਸ਼ਨ ਅਲਰਟ ਜਾਰੀ ਹੈ। 8000 ਤੋਂ ਵੱਧ BC hydro ਕਸਟਮਰਾਂ ਦੀ ਬਿਜਲੀ ਬੰਦ ਹੈ। ਹਾਈਵੇ 3 ਹੋਪ ਤੋਂ ਮੈਨਿੰਗ ਪਾਰਕ ਤੱਕ ਲੈਂਡਸਲਾਈਡਿੰਗ ਦੇ ਕਾਰਨ ਬੰਦ ਹੈ। ਸੁਮਸ ਬਾਰਡਰ ਯਾਤਰੀ ਵਾਹਨਾਂ ਲਈ ਖੁੱਲ੍ਹੀ ਹੈ, ਪਰ ਵਪਾਰਕ ਵਹੀਕਲਾਂ ਲਈ ਬੰਦ ਹੈ। ਹੋਰ ਸੜਕਾਂ ਦੇ ਬੰਦ ਹੋਣ ਜਾਂ ਖੁੱਲ੍ਹਣ ਬਾਰੇ ਜਾਣਕਾਰੀ ਡਰਾਈਵ BC ਉੱਤੇ ਉਪਲਬਧ ਹੈ। ਐਨਵਾਇਰਮੈਂਟ ਕੈਨੇਡਾ ਨੇ ਮੰਗਲਵਾਰ ਲਈ ਮੈਟਰੋ ਵੈਨਕੂਵਰ ਅਤੇ ਫਰੇਜ਼ਰ ਵੈਲੀ ਸਮੇਤ ਕਈ ਇਲਾਕਿਆਂ ਵਿੱਚ 70 ਮਿਲੀਮੀਟਰ ਤੱਕ ਮੀਂਹ ਦੀ ਭਵਿੱਖਬਾਣੀ ਕੀਤੀ ਹੈ, ਜੋ ਬੁੱਧਵਾਰ ਸਵੇਰ ਤੱਕ ਜਾਰੀ ਰਹੇਗਾ। ਫਰੇਜ਼ਰ ਵੈਲੀ ਵਿੱਚ ਸੋਮਵਾਰ ਨੂੰ ਹਾਲਤ ਠੀਕ ਹੋਣੇ ਸ਼ੁਰੂ ਹੋਏ ਸਨ, ਕਿਉਂਕਿ ਵਾਸ਼ਿੰਗਟਨ ਸਟੇਟ ਦੀ ਨੁਕਸੈਕ ਦਰਿਆ ਤੋਂ ਸਰਹੱਦ ਪਾਰ ਆਇਆ ਪਾਣੀ ਹਟਣਾ ਸ਼ੁਰੂ ਹੋ ਗਿਆ ਸੀ, ਪਰ BC ਦਰਿਆਵਾਂ ਲਈ ਹੜ੍ਹਾਂ ਦਾ ਖਤਰਾ ਅਜੇ ਵੀ ਬਣਿਆ ਹੋਇਆ ਹੈ ਤੇ ਇਹ ਖਤਰਾ ਮੈਟਰੋ ਵੈਨਕੂਵਰ ਦੇ ਨਾਰਥ ਸ਼ੋਰ ਤੱਕ ਫੈਲ ਗਿਆ ਹੈ। BC ਦੀ ਐਮਰਜੈਂਸੀ ਮੈਨੇਜਮੈਂਟ ਮੰਤਰੀ ਕੇਲੀ ਗ੍ਰੀਨ ਨੇ ਕਿਹਾ ਹੈ ਕਿ ਦੱਖਣੀ ਤੱਟ ਤੇ ਭਾਰੀ ਮੀਂਹ ਕਾਰਨ ਨਾਰਥ ਸ਼ੋਰ ਵਿੱਚ ਮੀਂਹ ਅਤੇ ਲੈਂਡਸਲਾਈਡਿੰਗ ਦਾ ਡਰ ਵੱਧ ਗਿਆ ਹੈ ਅਤੇ ਵਸਨੀਕਾਂ ਨੂੰ ਦਰਿਆਵਾਂ ਦੇ ਕੰਢਿਆਂ ਤੇ ਪਾਣੀ ਦੇ ਰਸਤੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਪਾਣੀ ਦੀ ਸਤ੍ਹਾ ਉੱਚੀ ਹੈ ਤੇ ਕੰਢੇ ਟੁੱਟ ਸਕਦੇ ਹਨ। BC hydro ਨੇ ਦੱਸਿਆ ਹੈ ਕਿ ਮੰਗਲਵਾਰ ਸਵੇਰ ਤੱਕ ਸੂਬੇ ਭਰ ਵਿੱਚ ਬਿਜਲੀ ਬਹਾਲ ਕਰਨ ਲਈ ਇੰਪਰੂਵਮੈਂਟ ਹੋ ਰਹੀ ਹੈ। ਸੋਮਵਾਰ ਨੂੰ ਪੀਕ ਤੇ 90,000 ਤੋਂ ਵੱਧ ਕਸਟਮਰਸ ਦੀ ਬਿਜਲੀ ਗਈ ਸੀ, ਜਿਸ 'ਚ ਸਕੈਮਿਸ਼, ਡੰਕਨ ਅਤੇ ਹੋਪ ਸਭ ਤੋਂ ਵੱਧ ਪ੍ਰਭਾਵਿਤ ਰਹੇ। ਮੌਸਮ ਰਿਕਾਰਡਾਂ ਅਨੁਸਾਰ ਸੋਮਵਾਰ ਅਸਧਾਰਨ ਤੌਰ ਤੇ ਗਰਮ ਰਿਹਾ ਤੇ ਬ੍ਰਿਟਿਸ਼ ਕੋਲੰਬੀਆ ਦੀਆਂ 2 ਦਰਜਨ ਤੋਂ ਵੱਧ ਕਮਿਊਨਿਟੀਆਂ ਵਿੱਚ ਰੋਜ਼ਾਨਾ ਤਾਪਮਾਨ ਦੇ ਨਵੇਂ ਰਿਕਾਰਡ ਬਣੇ। ਕੈਮਲੂਪਸ ਵਿੱਚ 18.6 ਡਿਗਰੀ ਸੈਲਸੀਅਸ ਤਾਪਮਾਨ ਦਰਜ ਹੋਇਆ, ਜੋ 1962 ਦੇ 13.3 ਡਿਗਰੀ ਦੇ ਰਿਕਾਰਡ ਨੂੰ ਤੋੜਦਾ ਹੈ, ਜਦੋਂ ਕਿ ਵਿਕਟੋਰੀਆ ਇੰਟਰਨੈਸ਼ਨਲ ਏਅਰਪੋਰਟ ਤੇ 16.8 ਡਿਗਰੀ ਸੈਲਸੀਅਸ ਰਿਹਾ, ਜੋ 1999 ਦੇ 14.3 ਡਿਗਰੀ ਦੇ ਰਿਕਾਰਡ ਤੋਂ ਵੱਧ ਸੀ। ਸੂਬੇ ਦੇ ਕਈ ਹਿੱਸਿਆਂ ਵਿੱਚ ਤਾਪਮਾਨ ਮਿਡ ਟੀਨਸ 'ਚ ਰਿਹਾ। ਇਹਦੇ ਨਾਲ ਹੀ ਐਨਵਾਇਰਮੈਂਟ ਕੈਨੇਡਾ ਮੁਤਾਬਕ ਸੁਕੈਮਿਸ਼ ਵਿੱਚ 190 ਮਿਲੀਮੀਟਰ ਅਤੇ ਉੱਤਰੀ ਵੈਨਕੂਵਰ ਆਈਲੈਂਡ ਦੇ ਜ਼ੇਬਾਲਸ ਵਿੱਚ 163 ਮਿਲੀਮੀਟਰ ਮੀਂਹ ਪਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।